12ਵੀਂ ਜਮਾਤ ਦੇ ਕਈ ਵਿਦਿਆਰਥੀਆਂ ਦੇ ਲਾਪਤਾ ਹੋਣ ਦੀ ਖਬਰ ਆਉਂਦੀ ਹੈ 18 ਘੰਟੇ ਬਾਅਦ ਵੀ ਉਹਨਾਂ ਦਾ ਕੁਝ ਅਤਾ ਪਤਾ ਨਹੀਂ ਚੱਲਦਾ ਤੇ ਮਾਪਿਆਂ ਦੀ ਟੈਨਸ਼ਨ ਜਿਹੜੀ ਆ ਵੱਧਦੀ ਜਾਂਦੀ ਹੈ ਜੀਹਾਂ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਫਿਰੋਜ਼ਪੁਰ ਸ਼ਹਿਰ ਤੋਂ ਸਾਹਮਣੇ ਆਇਆ ਜਿੱਥੇ 12ਵੀਂ ਜਮਾਤ ਦੇ ਚਾਰ ਵਿਦਿਆਰਥੀਆਂ ਸਣੇ 6 ਜਣੇ ਕੱਲ੍ਹ ਸ਼ਾਮ ਤੋਂ ਫਿਰੋਜ਼ਪੁਰ ਸ਼ਹਿਰ ਤੋਂ ਲਾਪਤਾ ਨੇ 18 ਘੰਟੇ ਦਾ ਸਮਾਂ ਬੀਤਿਆ ਉਸ ਤੋਂ ਬਾਅਦ ਵੀ ਉਹ ਲਾਪਤਾ 6 ਜਾਣਿਆਂ ਦਾ ਕੁਝ ਪਤਾ ਨਹੀਂ ਲੱਗਿਆ ਚਾਰ 12ਵੀਂ ਜਮਾਤ ਦੇ ਵਿਦਿਆਰਥੀਆਂ ਤੋਂ ਇਲਾਵਾ ਇੱਕ ਇਨਵਰਟਰ ਠੀਕ ਕਰਨ ਵਾਲਾ ਮਿਸਤਰੀ ਤੇ ਇੱਕ ਪੀਜ਼ਾ ਡਿਲੀਵਰ ਕਰਨ ਵਾਲਾ ਵਿਅਕਤੀ ਵੀ ਸ਼ਾਮਲ ਆ ਪੁਲਿਸ ਇਹਨਾਂ ਦੀ ਜਾਂਚ ਕਰ ਰਹੀ ਹੈ ਮਾਮਲੇ ਨੂੰ ਲੈ ਕੇ ਜਾਂਚ ਜਾਰੀ ਹੈ ਪਰ ਹਲੇ ਤੱਕ ਪੁਲਿਸ ਦੇ ਹੱਥ ਖਾਲੀ ਨੇ ਪਰਿਵਾਰ ਵਾਲੇ ਸ਼ਿਕਾਇਤ ਲੈ ਕੇ ਥਾਣਾ ਸਿਟੀ ਫਿਰੋਜ਼ਪੁਰ ਪਹੁੰਚੇ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ ਪਰਿਵਾਰਕ ਮੈਂਬਰ ਪੁਲਿਸ ਤੋਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਛੇਤੀ ਤੋਂ ਛੇਤੀ ਸਾਡੇ ਜਿਹੜੇ ਘਰ ਦੇ ਜੀ ਨੇ ਉਹਨਾਂ ਨੂੰ ਲੱਭਿਆ ਜਾਵੇ ਲਾਪਤਾ ਹੋਏ ਸਾਰਿਆਂ ਦਾ ਫੋਨ ਵੀ ਇਸ ਵੇਲੇ ਬੰਦ ਆ ਰਿਹਾ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਇਸ ਪੂਰੇ ਮਾਮਲੇ ਦੇ ਉੱਤੇ ਨਾਲ ਹੀ ਉੱਥੇ ਦੇ ਆਗੂ ਦਾ ਕੀ ਕੁਝ ਕਹਿਣਾ ਹੈ ਨਾਲ ਹੀ ਡੀਐਸਪੀ ਸਿਟੀ ਬਾਈਟ ਜਿਹੜੀ ਆ ਉਹਨਾਂ ਦੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਸੁਖਵਿੰਦਰ ਸਿੰਘ ਡੀਐਸਪੀ ਕੀ ਕੁਝ ਇਸ ਮਾਮਲੇ ਦੇ ਉੱਤੇ ਸਪਸ਼ਟ ਜਾਣਕਾਰੀ ਦਿੰਦੇ ਨੇ ਤੁਹਾਨੂੰ ਉਹ ਵੀ ਸੁਣਾਉਣੇ ਮੇਰਾ ਬੇਟਾ ਕਾਰ ਸੁੱਤਾ ਹੋਇਆ ਸੀ ਇੱਕ ਵਿਸ਼ਵ ਬੇਟਾ ਆਇਆ ਉਹਨੂੰ 4 4:30 ਵਜੇ ਲੈਣ ਵਾਸਤੇ ਕੰਦਾ ਬਾਜ਼ਾਰ ਮੈਂ ਕੱਪੜੇ ਲੈਣ ਜਾਣਾ ਗੁਰਦੀਤ ਮੇਰੇ ਨਾਲ ਚੱਲ ਗੁਰਦੀਤ ਮੇਰੇ ਨਾਲ ਚਲਾ ਗਿਆ ਮੁੜ ਕੇ ਉਹ ਵਾਪਸ ਨਹੀਂ ਆਇਆ ਜਿੱਤੇ ਕਿੰਨੀ ਉਮਰ ਹੈ ਉਹਦੀ 17 ਸਾਲ ਦਾ ਬੇਟਾ ਮੇਰਾ ਕਿੱਥੇ ਪੜਦਾ ਸੀਗਾ ਬੇਸਮਾਲੀ ਮਾਡਲ ਤੇ ਪੜਦੇ ਨੇ ਬੱਚੇ ਇਹ ਵੀ ਨਾਲ ਹੀ ਪੜਦਾ ਬੇਟਾ ਇੱਕ ਮਤਲਬ ਜਿਹੜੇ ਮੁੰਡੇ ਲਾਪਤਾ ਹੋਏ ਨਾਲ ਇਹ ਕਿੱਥੇ ਦੋਸਤ ਨੇ ਹਾਂਜੀ ਦੋਸਤ ਨੇ ਕਿ ਕਲਾਸ ਵਿੱਚ ਪੜਦੇ ਇਹ ਚਾਰ ਮੁੰਡੇ ਨੇ ਚਾਰ ਮੁੰਡੇ ਆ ਕਿੰਨੇ ਵਜੇ ਘਰੋਂ ਗਏ ਸੀ ਕੀ ਕਰੋ ਸਾਡੇ 4:30 ਵਜੇ ਮੁੰਡਾ ਇੱਕ ਲੈਨ ਆਇਆ ਇਹਨੂੰ ਕਹਿੰਦਾ ਦੁਕਾਨ ਤੋਂ ਕੱਪੜੇ ਲੈਣੇ ਆ ਤੇ ਮੇਰੇ ਨਾਲ ਆ ਜਾ ਕੱਲ ਦੀ ਘਟਨਾ ਹੈ ਕੱਲ ਦੀ ਉਸ ਤੋਂ ਬਾਅਦ ਕੀ ਵਾਪਸ ਆਇਆ ਜਿੱਕਰ ਕੋਈ ਫੋਨ ਨਹੀਂ ਆਇਆ ਕੋਈ ਫੋਨ ਨਹੀਂ ਆ ਰਿਹਾ ਸੋਚ ਚਾਹਾਰੇ ਫੋਨ ਉਹਨਾਂ ਦੀ ਇਹਨਾਂ ਦਾ ਲੜਾਈ ਝਗੜਾ ਜਾਂ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਸਾਡੇ ਬੇਟੀ ਦਾ ਕਿਸੇ ਨਾਲ ਵੀ ਨਹੀਂ ਹੈ ਆਪਸ ਵਿੱਚ ਦਾ ਚਾਹਾਂ ਦਾ ਕੋਈ ਕਨੈਕਸ਼ਨ ਨਹੀਂ ਕਿਸੇ ਨਾਲ ਕੋਈ ਕੰਮ ਕਰਨ ਦੀ ਬਾਰੇ ਕੋਈ ਨਹੀਂ ਵੀ ਨਹੀਂ ਤਹਾਡੇ ਬੇਟੇ ਤੁਹਾਡੇ ਬੇਟੇ ਨਾਲ 21 21 ਬੱਚਾ ਤੁਹਾਡੇ ਬੇਟੇ ਨਾਲ ਹਾਂਜੀ ਜਿਹੜਾ ਲੈ ਕੇ ਗਿਆ ਵਿਸ਼ ਬੇ ਮੁੰਡਾ 6 ਵਾਲੇ ਤੁਹਾਡੇ ਬੇਟੇ ਦਾ ਕੀ ਨਾਮ ਹੈ ਬਿਲਕੁਲਜੀਤ ਸਿੰਘ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਸਾਡੇ ਬੱਚੇ ਕੋਲ ਸੀ ਆ ਗਏ ਮੈਂ ਤੁਮਹਾਨੂੰ ਦੱਸ ਦਿੰਦੀ ਹਾਂ ਪ੍ਰਸ਼ਾਸਨ ਕੋਲ ਹੀ ਮੰਗ ਲਈ ਕਿ ਸਾਡੀ ਕਾਰਵਾਈ ਕੀਤੀ ਸੀ ਟੋਟਲ ਕਿੰਨੇ ਬੱਚੇ ਨੇ ਚਾਰ ਪੰਜ ਪੰਜ ਬੱਚੇ ਤੇ ਬ੍ਰਦਰ ਹੈ ਗੁਰਜੀਤ ਸਿੰਘ ਕੱਲ ਪੂਰੀ ਗੱਲ ਵੀ ਹੋਈ ਕਰੇ ਸਕੂਲ ਨੂੰ 1 ਵਜੇ ਆਲਾਵਾ ਕਰੇ ਉਸ ਤੋਂ ਬਾਅਦ ਸਾਡੇ ਚਾਰਵੇਂ ਫੋਨ ਆਇਆ ਇਹਨੂੰ ਕੀ ਵੀ ਲੱਫਤ ਕੇ ਆਇਆ ਲੈਣ ਉਹ ਵੀ ਸ਼ੱਕੀ ਨਾਮ ਲੈਣ ਆਇਆ ਵਾ ਕਹਿੰਦਾ ਵੀ ਆਜਾ ਕਫਰੇ ਲਾਂ ਜਾਣੀ ਆਪਾਂ ਇਹ ਕਿਹਾ ਚੱਲ ਨਹੀਂ ਮੈਂ ਨਹੀਂ ਜਾਣਾ ਥੋੜੀ ਦੌਰ ਨੂੰ ਮਨਾ ਕਰ ਦਿੱਤਾ ਬਾਅਦ ਵਿੱਚ ਕਿੰਦਰ ਨਹੀਂ ਕਿ ਚੱਲੋ ਮੈਂ ਆਨ ਚੱਲਣਾ ਉਹ ਪਾ 10 ਮਿੰਟ ਚਾਹੀਦੇ ਜੋ 10 ਮਿੰਟ ਹੀ ਹੁੰਦੇ ਗਏ ਅੱਧਕਿੱਤੇ ਰੱਬ ਰਾਹ ਸਾਰੀ ਪਹੁੰਚ ਗਏ ਗੁਰਦੂਰੇ ਸਾਨੂੰ 7 ਵਜੇ ਕੁਛ ਮਿੰਟ ਦੇ ਫੋਨ ਆਇਆ ਵੀ ਕਹਿੰਦੇ ਪਾਪਾ ਜੀ ਆਉਣ ਨਹੀਂ ਲਿੰਦੇ ਭਾਈ ਕਿ ਦੀਦੀ ਤੁਸੀਂ ਮਿਲਵਾ ਜੋ ਬੇਨਰਾ ਹੋ ਗਿਆ ਹੈ ਬਸ ਉਸੇ ਟਾਈਮ ਗੁਰਦੂਰੇ ਸਾਈਂ ਆ ਰਾ ਤੁਹਾਨੂੰ ਸਿਸੀ ਦੀ ਵੀ ਕੈਂਪਸ ਵੀ ਸਾਰਾ ਰਿਕਾਰਡਿੰਗ ਵੀ ਗੱਲ ਦੇਖਿਆ ਕੁਝ ਵੀ ਨਹੀਂ ਆਇਆ ਉਹ ਕਿ ਬੱਚੇ ਗੁਰਦਾਰੇ ਨਹੀਂ ਆਏਗਾ 11:30 ਤੱਕ ਤੁਸੀਂ ਦੇਖਦੇ ਰਹੇ ਆ ਉਸ ਸਵੇਰ ਸਿੱਧੀ ਮਣੀ ਚਾਕੇ ਸੀ ਕੰਪਲੇਂਟ ਵੀ ਕਰਤੀ ਲੇਕਿਨ ਪ੍ਰਸ਼ਾਸਨ ਦੇ ਆਜ ਤੱਕ ਕੁਝ ਵੀ ਨਹੀਂ ਸੁਣਵਾਈ ਗਈ ਤੀ ਪਹਿਲਾਂ ਵੀ ਆਪਾਂ ਚ ਪਹਿਲਾਂ ਦੋਸਤ ਮਿਲਦੇ ਹੁੰਦੇ ਸਵੇਰੇ ਆਉਂਦੇ ਜਾਂਦੇ ਕਿੱਠੀ ਆਉਂਦੇ ਬਟ ਐਗ ਕੀ ਵੀ ਸ਼ਮਨੀ ਮਮਾ ਨੇ ਸਾਰਾ ਕੁਝ ਸਾਨੂੰ ਇਹ ਕਿਹਾ ਵਾ ਕਹਿੰਦੀ ਵੀ ਬੱਚੇ ਆ ਜਾਣਗੇ ਆ ਜਾਣਗੇ ਤੁਸੀਂ ਟੈਨਸ਼ਨ ਨਾ ਲਓ ਜਦ ਵੀ ਅਸੀਂ ਰਾਤ ਦੇ ਤੇ ਠਾਣੇ ਆ ਜਾ ਰਹੇ ਹਾਂ ਉਹਨਾਂ ਦੇ ਪੇਰੈਂਟਸ ਨਹੀਂ ਆਏ ਇਹ ਕਿਹੜੀ ਕਲਾਸ 'ਚ ਪੜ੍ਹਦੇ ਸੀ ਕਿਹੜੇ ਸਕੂਲ 'ਚ ਸੀਗੇ ਪਲੱਸ 2 'ਚ ਪੜ੍ਹਦੇ ਆ ਦਿਸ ਮਾਈ ਮੋਡਲ ਸਕੂਲ 'ਚ ਪੜ੍ਹਦੇ ਆ ਇਹ ਕਿੰਨੇ ਬੱਚੇ ਜਿਹੜੇ ਆ ਇਕੱਠੇ ਜਿਹੜੇ ਲਾ ਬਤਾਏ ਚਾਰ ਬੱਚੇ ਆ ਪੰਜ ਕਿਹੜੇ ਗੁਰ ਕਿਹੜੇ ਗੁਰਦੁਆਰਾ ਸਾਹਿਬ ਦੀ ਗੱਲ ਕਰ ਰਹੇ ਅਸੀਂ ਗੁਰਦੁਆਰਾ ਜਾਨੀ ਸਾਹਿਬ ਦੀ ਗੱਲ ਕਰ ਰਹੇ ਆ ਬੱਚਿਆਂ ਨੂੰ ਸਾਨੂੰ ਫੋਨ ਕੀਤਾ ਸੀ ਬੱਬਾ ਜੀ ਆਣ ਨਹੀਂ ਦੇ ਰਹੇ ਮੈਂ ਗਈ ਹਾਂ ਮੈਂ ਕਿਵੇਂ ਚਲੋ ਮੈਂ ਲੈ ਨਹੀਂ ਇਹ ਵੀ ਆਖ ਕੇ ਜ਼ਬਰਦਸਤ ਡਾਈਮੈਂ ਮੈਂ ਹੀ ਲੈ ਹੰਨੀ ਆ ਮੈਂ ਗਈ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਕੋਲ ਸਭ ਕੁਝ ਬੰਨ ਸੀਗੀ ਵਿਸ਼ਵ ਦੇ ਬਾਈਕ ਤੇ ਲੈ ਕੇ ਗਏ ਸੀ ਸਾਡੇ ਕੋਲ ਕੋਈ ਬਾਈਕ ਵਗੈਰਾ ਵੀ ਨਹੀਂ ਹੈਗੀ ਅਸੀਂ ਵਿਸ਼ਵ ਦੇ ਪੇਰੈਂਟਸ ਨੂੰ ਫੋਨ ਕੀਤਾ ਵਾ ਕਿ ਤੁਸੀਂ ਆਪ ਦੀ ਬਾਈਕ ਦਾ ਨੰਬਰ ਦੱਸੋ ਬੱਚੇ ਨਾ ਵੈਸੇ ਉਹ ਤਾਂ ਦੱਸ ਦੇਨੇ ਆ ਕਿ ਕਢਵਾ ਲੈਨੇ ਆ ਬਟ ਵਿਸ਼ਵ ਦੇ ਪੇਰੈਂਟਸ ਨੇ ਸਾਨੂੰ ਕਿਹਾ ਵਾ ਕੋਈ ਨੰਬਰ ਵਗੈਰਾ ਬਾਈਕ ਦਾ ਕੁਝ ਵੀ ਨਹੀਂ ਹੈਗਾ ਜਦ ਕਿ ਜਿਹੜੀ ਰਿਕਾਰਡਿੰਗਸ ਆਈ ਆ ਉਹਨਾਂ ਦੇ ਵਿੱਚ ਵਿਸ਼ਵ ਦੇ 플레이ਟਸ ਨੰਬਰ ਪਿੱਛੇ ਲੱਗੀਆਂ ਹੋਈਆਂ ਵਾ ਬਾਈਕ ਤੇ ਜਦੋਂ ਤੁਸੀਂ ਫੋਨ ਡਰਾਈ ਕੀਤਾ ਫੋਨ ਸਵਿਚ ਆਫ ਨੇ ਫੋਨ ਸਵਿਚ ਆਫ ਆ ਰਹਿਣਾ ਤਾਂ ਉਹ ਤਾਂ ਬਸ ਜਦੋਂ ਬੱਚੇ ਦੀ ਗੱਲ ਹੋਈਏ ਸਾਡੇ ਨਾਲ ਬਿਗੜਦਾ ਬਾਬਾ ਸਾਹਿਬ ਆ ਨਹੀਂ ਦੇ ਰਹੇ ਕਹਿੰਦੇ ਸਵੇਰੇ ਆਵਾਂਗੇ ਉਸ ਤੋਂ ਬਾਅਦ ਸਾਨੂੰ ਅੱਜ ਤੱਕ ਹਾਲੇ ਤੱਕ ਕੋਈ ਵੀ ਸੁਚੇਤ ਕਰਾ ਨਹੀਂ ਕੀਤਾ ਕਿ ਕਿ ਬੱਚੇ ਦੀ ਨਾ ਫੋਨ ਫੋਨ ਹੋਇਆ ਕਿਸੇ ਵੀ ਤਰ੍ਹਾਂ ਦੇ ਨਾ ਕੁਝ ਵੀ ਨਹੀਂ ਹੋਇਆ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਾ ਹੁੰਦਾ ਕੀ ਮੰਗ ਕਰਦੇ ਪਰ ਸਰ ਜੀ ਤਾਂ ਇਹ ਮੰਗ ਕਰਦੇ ਕਿ ਬੱਚੇ ਜਿੰਨੇ ਵੀ ਹੈਗੇ ਬਸ ਸਹੀ ਸਮੇਂ ਸਾਨੂੰ ਕਰੇ ਪੁੱਛਾ ਸਰ ਇਹ ਫਰੋਜਪੁਰ ਸ਼ਹਿਰ ਦਾ ਮੈਟਰ ਹੈ ਜੀ ਫਰੋਜਪੁਰ ਸ਼ਹਿਰ ਦੇ ਨਜ਼ਦੀਕ ਪਿੰਡਾਂ ਤੇ ਬਸਤੀਆਂ ਦੇ ਚਾਰ ਬੱਚੇ ਆ ਟੀਨੇਜਰ ਜਿਹੜੇ ਪਲਾਸਟੂ ਚ ਪੜਦੇ ਆ ਦੇਵ ਸਮਾਜ ਸਕੂਲ ਦੇ ਵਿੱਚ ਚਾਰੋਂ ਇੱਕੋ ਪਲਾਸਟੂ ਚ ਪੜਦੇ ਨੇ ਔਰ ਪੰਜਵਾਂ ਜਿਹੜਾ ਲੜਕਾ ਬਰਿੰਦਰ ਹੈ ਉਹ ਜਿਹੜੇ ਇਨਵਰਟਰ ਠੀਕ ਕਰਨ ਦਾ ਕੰਮ ਕਰਦਾ ਉਹਦੀ ਏਜ ਕੋਈ 38-40 ਸਾਲ ਦੇ ਕਰੀਬ ਹੈ ਕੱਲ ਸ਼ਾਮ ਤੋਂ ਇਹ ਸਾਰੇ ਜਿਹੜੇ ਆਪਣੇ ਵਿਸ਼ਵਦੀਪ ਤੇ ਗੁਰਦਿੱਤ ਮੁੰਡਾ ਹੈਗੇ ਆ ਇਹ ਬਰਿੰਦਰ ਨੂੰ ਇਨਵਰਟਰ ਠੀਕ ਕਰਨ ਵਾਸਤੇ ਘਰੇ ਬੁਲਾਉਂਦੇ ਆ ਉਸ ਤੋਂ ਬਾਅਦ ਉਹ ਕਹਿੰਦੇ ਕਿ ਇਨਵਰਟਰ ਠੀਕ ਨਹੀਂ ਇਹਨੂੰ ਦੁਕਾਨ ਤੇ ਲੈ ਕੇ ਜਾਣਾ ਪਏਗਾ ਦੁਕਾਨ ਤੇ ਜਾਣ ਤੋਂ ਬਾਅਦ ਇਹਨਾਂ ਸਾਰਿਆਂ ਦੇ ਫੋਨ ਬੰਦ ਆ ਰਹੇ ਆ ਪੰਜਾਂ ਜਣਿਆਂ ਦੇ ਬਰਿੰਦਰ ਦਾ ਪਲੱਸ ਜਿਹੜੇ ਚਾਰੋਂ ਬੱਚੇ ਨੇ ਜਿਹੜੇ ਗੁਰਦੇਵ ਸਿੰਘ ਆ ਮੁੰਡਾ ਗੋਵਿੰਦਨ ਕਲੇਬ ਤੋਂ ਬਿਸ਼ਪਦੀਪ ਸਿੰਘ ਛੇ ਵਾਲੇ ਤੋਂ ਆ ਜੀ ਬਰਿੰਦਰ ਜਿਹੜਾ ਮੁੰਡਾ ਇਨਵਰਟ ਠੀਕ ਕਰਦਾ ਉਹ ਹੈਗਾ ਕੰਬੋਜਨਗਰ ਤੋਂ ਪ੍ਰੋਪਰ ਤੋਂ ਤੇ ਲਾਪਰੀ ਸਿੰਘ ਅਲੀਕੇ ਤੋਂ ਤੇ ਗਰਜੀਤ ਸਿੰਘ 베ਦੀਕਲੋਂ ਤੋਂ ਸੋ ਇਹ ਪੰਜੇ ਜਿਹੜੇ ਲੜਕੇ ਨੇ ਇਹ ਕੱਲ ਸ਼ਾਮ 5:30 ਵਜੇ ਤੋਂ ਬਾਅਦ ਗਾਇਬ ਨੇ ਇਹਨਾਂ ਦੇ ਫੋਨ ਬੰਦ ਆ ਰਹੇ ਨੇ ਔਰ ਅਸੀਂ ਜਿਹੜੇ ਸਾਰੇ ਵੱਖ-ਵੱਖ ਪਰਿਵਾਰਕ ਮੈਂਬਰ ਅੱਜ ਇੱਥੇ ਬਰੋਹ ਪ੍ਰੋਸੈਸਿੰਗ ਦਫ਼ਤਰ ਕੱਟੇ ਹੋ ਕੇ ਆਏ ਆ ਕਿ ਸਾਡੇ ਬੱਚੇ ਕੱਲ੍ਹ ਦੇ ਗਾਇਬ ਨੇ ਘਰ ਵਾਪਸ ਨਹੀਂ ਆਏ ਫੋਨ ਬੰਦ ਨੇ ਉਹਨਾਂ ਨਾਲ ਕੋਈ ਵੀ ਅਨਸੁਖਾਮੀ ਘਟਨਾ ਵਾਪਰ ਸਕਦੀ ਐ ਇਸ ਕਰਕੇ ਉਹਨਾਂ ਦਾ ਪਤਾ ਲਗਾਇਆ ਜਾਵੇ ਉਹਨਾਂ ਨੂੰ ਘਰੇ ਘਰੇ ਪਹੁੰਚਾਇਆ ਜਾਵੇ ਵਾਪਸ ਠੀਕ ਹੈ ਜੀ ਮੇਰੀ ਮਾਸੀ ਦਾ ਲੜਕਾ ਹੈ ਵਰਿੰਦਰ ਸਿੰਘ ਜੀ ਉਹ ਨੋਮੇਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ ਕਾਫੀ ਸਾਲ ਹੋ ਗਏ ਨੇ ਉਹਨੂੰ ਦੋ ਮੁੰਡੇ ਆਏ ਆ ਇੱਕ ਰਿਸ਼ਵਦੀਪ ਕਿਸ਼ੇ ਵਾਲੇ ਤੋਂ ਤੇ ਇੱਕ ਮੁੰਡਾ ਗੁਰਦੇਵ ਦੋਵੇਂ ਦੇ ਕਲੇਮ ਤੋਂ ਉਹ ਤੇ ਕਰੇ ਉਹਨੇ ਇਨਵਰਟਰ ਚੈੱਕ ਕੀਤਾ ਉਹਦੀ ਮੰਮੀ ਨੇ ਦੱਸਿਆ ਇਹ ਵੀ ਇਨਵਰਟਰ ਚੈੱਕ ਕਰਕੇ ਬਾਪਾ ਛੱਡਣ ਗਏ ਨੇ ਤੇ ਉਸ ਤੋਂ ਬਾਅਦ ਨਾ ਤਾਂ ਹੁੰਦਾ ਸਾਡੇ ਮੁੰਡੇ ਦਾ ਪਤਾ ਲੱਗਾ ਬ੍ਰਿੰਦਰ ਸਿੰਘ ਦਾ ਤੇ ਨਾ ਹੀ ਉਹ ਦੋ ਦੋ ਮੁੰਡੇ ਦਾ ਪਤਾ ਹੈ ਇਹਦਾ ਬ੍ਰਿੰਦਰ ਸਿੰਘ ਏ ਕੀ ਕੀ ਜਿਹੜਾ ਇੱਕ ਕਿੰਨੇ ਸਾਲਾਂ ਦੀ ਉਮਰ ਹੈਗੀ ਹੈ ਤੇ ਪੜਦਾ ਵੀ ਨਹੀਂ ਨਹੀਂ ਇਹ ਤਾਂ 40 42 ਸਾਲ ਦਾ ਇਹ ਤਾਂ ਇਨਵਰਟਰ ਦਾ ਕੰਮ ਕਰਦਾ ਹੈ ਵੀ 25 ਸਾਲ ਤੋਂ ਇੱਕੋ ਦੁਕਾਨ ਤੇ ਲੱਗਾ ਹੈ ਜੀ ਦੋ ਬੱਚੇ ਇਹਦੇ ਛੋਟੇ ਛੋਟੇ ਜਿਹੜੇ ਬੱਚੇ ਜਿਹੜੇ ਨੌਜਵਾਨਾਂ ਦੀ ਗੱਲ ਕੀਤੀ ਜਾ ਰਹੀ ਹੈ ਲਾ ਪਤਾ ਇਹ ਵੀ ਲਾ ਪਤਾ ਮੰਨਦਾ ਆਣੀ ਅੰਨੇ ਇਹ ਉਹ ਨਾਲ ਹੀ ਗਏ ਦਵਾਈ ਕੋ ਲੈ ਕੇ ਗਿਆ ਜੀ ਕੰਮ ਕਰਵਾ ਤੇ ਸਾਡਾ ਸਾਡਾ ਨੁਆਇਟਰ ਖਰਾਬ ਹੈ 26 ਤੱਕ ਹੀ ਰੋਲ ਆ ਰਿਹਾ ਦੀ ਮਾਤਾ ਉਹ ਉਹਦੀ ਮੰਮੀ ਨੂੰ ਪ੍ਰੋਫੈਸਰ ਕੋਲ ਲੈ ਕੇ ਗਿਆ ਵਿਸ਼ਪ ਜੀ ਦੀ ਉਹੀ ਸਾਡੇ ਬੰਦੇ ਨੇ ਲੈ ਕੇ ਗਿਆ ਉਹਦੀ ਮੰਮੀ ਨੂੰ ਰਾਤੀ ਫੋਨ ਕੀਤਾ ਗੁਰਦੇਤ ਦੀ ਮੰਮੀ ਨੇ ਤੇ ਉਹ ਕਹਿੰਦੀ ਟੈਨਸ਼ਨ ਨਾ ਲਵੋ ਬੱਚੇ ਸਾਰੇ ਵਾਪਸ ਆ ਜਾਣਗੇ ਫਿਰ ਸਵੇਰ ਗੁਰਦੇਤ ਦੀ ਮੰਮੀ ਕਹਿੰਦੀ ਸੀ ਸਿਸਟਰ ਤੇ ਸਾਡੇ ਮੇਰਾ ਬ੍ਰਦਰ ਉਹਨਾਂ ਦੇ ਘਰੇ ਗਿਆ ਆ ਤੇ ਕਹਿੰਦੇ ਤੂੰ ਟੈਨਸ਼ਨ ਨਾ ਲਾ ਉਹ ਘੰਟੇ ਤੱਕ ਆ ਜਾਣਗੇ ਔਰ ਜਿਹੜੀ ਗੁਰੂ ਵਿਸ਼ਵ ਦੀ ਮੰਮੀ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਉਹਨੂੰ ਹੁਣ ਪ੍ਰਸ਼ਾਸਨ ਲੈ ਕੇ ਆਇਆ ਘਰੋਂ ਤੇ ਹੁਣ ਉਹ ਕਹਿੰਦੀ ਲੈ ਵੀ ਮੈਨੂੰ ਨਹੀਂ ਪਤਾ ਮੈਨੂੰ ਕੋਈ ਫੋਨ ਨਹੀਂ ਆਇਆ ਫੋਨ ਨਹੀਂ ਮਾਰਦੀ ਸੀ ਤੁਹਾਡਾ ਕੋਲ ਨਾ ਪਤਾ ਹੋਇਆ ਸਾਡਾ ਇਹ ਮੇਰੀ ਮਾਸੀ ਦਾ ਲੜਕਾ ਬ੍ਰਿੰਦਰ ਸਿੰਘ ਜੀ ਕਿੰਨੇ 42 ਸਾਲ ਹੋ ਗਏ ਹਾਂਜੀ ਹਾਂਜੀ 300 ਮੋੜ ਸਕੂਲ ਤੇ ਕਿੰਨੇ ਬੱਚੇ ਸੀ ਚਾਰ ਬੱਚੇ ਜੀ ਇੱਕ ਉਹ ਇੱਕ ਬੱਚਾ ਹੋ ਇੱਕ ਬ੍ਰਿੰਦਰ ਸਿੰਘ ਜੀ ਮੇਰੀ ਮਾਸੀ ਦਾ ਲੜਕਾ ਏ ਔਰ ਮੇਟਰ ਦਾ ਕੰਮ ਕਰਦਾ ਸੀ ਜੀਪ ਸਿੰਘ ਏ ਕਰੀਬ ਮਕਰੀਬ 17-18 ਸਾਲ ਦਾ ਹੈ ਵਿਚਾਰੇ ਇੱਕੋ ਕਲਾਸ ਪੜ੍ਹਦੇ ਆ ਇਹ ਕੱਲ੍ਹ ਸ਼ਾਮ ਦੇ ਮਿਸਿੰਗ ਹੈ ਸਾਡੇ ਧਿਆਨ ਦੇ ਵਿੱਚ ਆਇਆ ਇਹਨਾਂ ਦੇ ਨਾਲ ਜਿਹੜਾ ਇੱਕ ਚਲਕ ਸਾਲ ਦੀ ਉਮਰ ਦਾ ਹੈ ਇਨਵਰਟਰ ਮਕੈਨਿਕ ਹੈ ਤੇ ਉਹ ਵੀ ਇਹਨਾਂ ਦੇ ਨਾਲ ਹੈ ਪਰ ਸਾਰਿਆਂ ਦੇ ਮੋਬਾਈਲ ਫੋਨ ਬੰਦ ਆ ਰਹੇ ਜਿਸ ਦੇ ਚਲਦੇ ਐਸਐਸਪੀ ਸਾਹਿਬ ਦੇ ਦਿਸੰਗ ਦੇਸ਼ਾਂ ਤੇ ਅਸੀਂ ਸੀਆਈਏ ਦੀਆਂ ਟੀਮਾਂ ਬਣਾਈਆਂ ਸਾਡੀ ਥਾਣੇ ਦੀਆਂ ਟੀਮਾਂ ਸਪੈਸ਼ਲ ਵਾਚ ਅਸੀਂ ਕੈਮਰਾ ਵਗੈਰਾ ਚੈੱਕ ਕਰ ਲਏ ਜਿੱਥੇ ਉਹਨਾਂ ਦੇ ਲਾਸਟ ਸਟੇਜ ਐਜੂਕੇਸ਼ਨਸ ਉਮੀਦ ਹੈ ਕਿ ਜਲਦੀ ਲੱਗ ਜਾਵੇਗਾ